ਇਹ ਇਹ ਪੰਜਾਬ ਦੇ ਜੰਮੇ ਨੇ, ਇਹ ਆਪਦੇ ਬਜ਼ੁਰਗਾਂ ਤੇ, ਆਪਦੇ ਨੌਜਵਾਨਾਂ ਤੇ ਜਾਂ ਆਪਦੇ ਸਾਥੀਆਂ ਦੇ ਉੱਤੇ ਤਸ਼ੱਦਦ ਹੋਣਾ ਨਹੀਂ ਬਰਦਾਸ਼ਤ ਕਰ ਸਕਦੇ। ਉਸੇ ਦੇ ਵਿੱਚ ਹੀ ਅੱਜ ਇਹਨਾਂ ਨੇ ਸੋਲੀਡੈਰਿਟੀ ਵਜੋਂ ਇਹ ਮਾਰਚ ਕੱਢਿਆ ਤੇ ਅਸੀਂ ਧੰਨਵਾਦ ਕਰਦੇ ਹਾਂ। ਜਿਵੇਂ ਸਾਨੂੰ MSP ਨਾ ਦੇ ਕੇ ਕਿਸਾਨੀ ਮਜ਼ਦੂਰ ਆ ਜਿਹੜਾ ਉਹ ਬਰਬਾਦ ਹੋਊਗਾ, ਜਿਹੜੀ ਹਰਿਆਣੇ ਪੰਜਾਬ ਵਾਲੀ ਇਕੋਨਮੀ ਉਹ ਖਰ ਬਰਬਾਦ ਹੋ ਜਾਣੀ ਹੈ, ਐਵੇਂ ਹੀ ਸਾਨੂੰ ਡਿਸੀਜਨ ਮੇਕਿੰਗ ਚੋਂ ਬਾਹਰ ਕੱਢਿਆ ਜਾ ਰਿਹਾ ਹੈ ਕਿਸਾਨੀ ਦੇ ਵਿੱਚੋਂ।
ਆਪਸੀ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਉਹ ਲੱਗਦਾ ਵੀ ਇਹ ਕਿਉਂ ਆਖਰ ਇਸ ਸਮੇਂ ਦੇ ਦੌਰਾਨ ਕਿਉਂ ਸਾਹਮਣੇ ਚੀਜ਼ਾਂ ਆ ਰਹੀਆਂ ਨੇ?
ਅਸਲ 'ਚ ਪਤਾ ਨਹੀਂ ਹੈਗਾ, ਇੱਕ ਨਾ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਕਿ ਮੰਗਾਂ ਦੇ ਉੱਪਰ ਗੱਲ ਨਾ ਹੋ ਕੇ ਏਕੇ ਵਾਲੀਆਂ ਗੱਲਾਂ ਨੂੰ ਵੱਧ ਪ੍ਰਫੁੱਲਿਤ ਕੀਤਾ ਜਾ ਰਿਹਾ ਹੈ। ਇਹ ਰੋਲਾ ਹੈਗਾ ਜਿੰਨਾ ਬਾਈ ਇਹ ਸ਼ੰਭੂ ਬਾਰਡਰ ਤੋਂ ਇੱਧਰ ਇੱਧਰ ਹੈਗਾ, ਤੁਸੀਂ ਉੱਧਰ ਜਾਓ, ਇਹ ਐਸਕੇਐਮ ਸਾਰਾ ਇਕਜੁੱਟ ਮਿਲਦਾ। ਉਹ ਕਹਿੰਦੇ ਵੀ ਇਹ ਇਕੱਠੇ ਲੜੇ ਸੀਗੇ, ਇਕੱਠੇ ਹੈਗੇ ਨੇ।
ਆਉਂਦੇ ਦਿਨਾਂ ਦੇ ਵਿੱਚ ਦੁਬਾਰੇ ਇਹ ਚੀਜ਼ ਦਿਖੂਗੀ ਕਿ ਸਾਰੇ ਲੀਡਰ ਬੈਠੇ ਨੇ ਇੱਕ ਥਾਂ ਤੇ, ਤੇ ਕਿਉਂਕਿ ਡੱਲੇਵਾਲ ਦੀ ਸਿਹਤ ਇੱਕ ਇੱਕ ਕਹਿਣਾ ਵੈਸੀ ਵੀ ਜੀ ਉਹ ਇੰਨੇ ਦਿਨ ਦੇ ਭੁੱਖ ਹੜਤਾਲ ਤੇ ਨੇ, ਇੱਕ ਸੱਚੀ ਉਹਨਾਂ ਦੀ ਸਿਹਤ ਇੰਨੀ ਨਾਜ਼ੁਕ ਹੋਣੀ ਵੀ ਕਿਸੇ ਵੀ ਪਲ ਕੁਝ ਵੀ ਬਣ ਸਕਦਾ ਹੈ।
ਦੇਖੋ, ਉਹਨਾਂ ਦੇ ਹਾਲਾਤ ਤਾਂ ਅੱਜ ਵੀ ਇਹੋ ਜਿਹੇ ਨੇ ਕਿਉਂਕਿ ਉਹਨਾਂ ਦਾ ਕ੍ਰੀਏਟਿਨਿਨ ਲੈਵਲ ਬਹੁਤ ਵੱਧ ਚੁੱਕਿਆ ਹੈ, ਲੀਵਰ ਦੇ ਵਿੱਚ ਫੰਕਸ਼ਨ ਆ ਚੁੱਕਿਆ ਹੈ, ਕਿਡਨੀਆਂ ਦੇ ਵਿੱਚ, ਫੇਫੜਿਆਂ ਦੇ ਵਿੱਚ, ਉਹਨਾਂ ਦੀ ਬਾਡੀ ਜਿਹੜੀ ਸਲੋ ਰਿਐਕਟ ਕਰਦੀ ਹੈ।
ਹੂੰ
ਉਹਨਾਂ ਨੂੰ ਤਾਂ ਕਦੇ ਵੀ ਹੋ ਸਕਦਾ, ਉਹ ਤਾਂ ਸਾਇਲੈਂਟਲੀ ਜਾਣਗੇ, ਹੁਣ ਪਤਾ ਵੀ ਨਹੀਂ ਲੱਗੂਗਾ।
ਸਤਿ ਸ਼੍ਰੀ ਅਕਾਲ। ਲਗਾਤਾਰ ਡੱਲੇਵਾਲ ਹੋਰਾਂ ਦੀ ਸਿਹਤ ਨੂੰ ਲੈ ਕੇ ਤਾਂ ਖੈਰ ਸਭ ਨੂੰ ਪਤਾ ਹੀ ਹੈ ਵੀ ਕਿਉਂਕਿ ਜਿਉਂ-ਜਿਉਂ ਦਿਨ ਜਾਂ ਸਮਾਂ ਟੱਪ ਰਿਹਾ ਹੈ ਤਾਂ ਉਹ ਚਿੰਤਾਜਨਕ ਬਣ ਰਹੀ ਆ, ਪਰ ਨਾਲ ਹੀ ਜੇ ਦੇਖੀਏ ਤਾਂ ਉਸ ਤਰ੍ਹਾਂ ਦੇ ਨਾਲ ਕੇਂਦਰ ਦਾ ਕੋਈ ਰਵੱਈਆ ਹਜੇ ਦੇਖਣ ਨੂੰ ਮਿਲਿਆ ਨਹੀਂ ਕਿ ਆਉਂਦੇ ਦਿਨਾਂ 'ਚ ਇਹ ਲੱਗ ਸਕੇ ਕਿ ਇਹ ਮਸਲਾ ਹੱਲ ਹੋ ਜਾਊਗਾ। ਭਾਵੇਂ ਅਫਸਰ ਆ ਕੇ ਗਏ ਨੇ, ਰਿਪੋਰਟ ਪਲ ਪਲ ਦੀ ਜਾਰੀ ਹੈ, ਇਹ 'ਚ ਵੀ ਕੋਈ ਦੋ ਰਾਏ ਨਹੀਂ। ਪੰਜਾਬ ਯੂਨੀਵਰਸਿਟੀ ਖੜ੍ਹੇ ਆ, ਯੂਨੀਵਰਸਿਟੀ ਦੇ ਵਿੱਚ ਵੀ ਅੱਜ ਮੁੰਡੇ ਇਕੱਠੇ ਹੋਏ ਨੇ ਤੇ ਇਹਨੇ ਇਹ ਵੀ ਜੇ ਕਹੀਏ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਜਾਂ ਕਹੀਏ ਕਿ ਕਿਸਾਨੀ ਨੂੰ ਬਚਾਉਣ ਦੇ ਵਾਸਤੇ ਹੈ ਜਿਹੜਾ ਉਹ ਲਗਾਤਾਰ ਜੇ ਕਹੀਏ ਕਿ ਆਉਂਦੇ ਦਿਨਾਂ ਦੇ ਵਿੱਚ ਵੀ ਕਹਿੰਦੇ ਅਸੀਂ ਇਸੇ ਤਰ੍ਹਾਂ ਦੇ ਨਾਲ ਐਕਟਿਵ ਰਹਾਂਗੇ ਤੇ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਵੀ ਆਪਦੀ ਸਪੋਰਟ ਰੱਖਾਂਗੇ। ਯਾਨੀ ਕਿ ਨੌਜਵਾਨ ਵੀ ਹੁਣ ਇਹ ਗੱਲ ਸਮਝ ਗਏ ਨੇ ਵੀ ਪਿਛਲੀ ਵਾਰ ਵਾਂਗੂ ਸਾਰਿਆਂ ਨੂੰ ਹੀ ਆਉਣਾ ਪਊਗਾ। ਤੇ ਜੀ ਲੱਗਦਾ ਵੀ ਇਸ ਵਾਰ ਵੀ ਉਹੋ ਜਿਹੀ ਹਾਲਾਤ ਬਣਦੇ ਦਿਖ ਰਹੇ ਨੇ ਤੇ ਜਾਂ ਫਿਰ ਬਣਾਉਣੇ ਪੈਣਗੇ ਵੀ ਜੇਕਰ ਹਾਲਾਤ ਡੱਲੇਵਾਲ ਹੋਰਾਂ ਦੇ ਵੀ ਕੋਈ ਬਹੁਤੇ ਚੰਗੇ ਹੈ ਨਹੀਂਗੇ ਤੇ ਦੂਜੇ ਪਾਸੇ ਕਿਸਾਨੀ ਬਚਾਉਣ ਵਾਸਤੇ ਲੋਕਾਂ ਦਾ ਸੰਘ ਵੀ ਜ਼ਿਆਦਾ ਚਾਹੀਦਾ।
ਦੇਖੋ, ਅਸਲ 'ਚ ਕੀ ਹੈ, ਜਿਹੜੀ ਯੂਨੀਵਰਸਿਟੀ ਦਾ ਖੇਤਰ ਹੁੰਦਾ, ਖਾਸ ਕਰ Punjab University ਚੰਡੀਗੜ੍ਹ ਦਾ ਜਿਹੜਾ ਖੇਤਰ ਹੈਗਾ ਜਿੱਥੇ ਆਪਾਂ ਅੱਜ ਖੜ੍ਹੇ ਹਾਂ, ਇਸ ਦੇ ਵਿੱਚ ਜਿਹੜੇ ਸਟੂਡੈਂਟ ਆਉਂਦੇ ਨੇ ਉਹਨਾਂ ਦਾ ਬੈਕਗਰਾਉਂਡ ਕਿਸਾਨੀ ਮਜ਼ਦੂਰੀ ਨਾਲ ਹੀ ਜੁੜਿਆ ਹੁੰਦਾ ਹੈ। ਇਹ ਯੂਨੀਵਰਸਿਟੀਆਂ ਦਾ ਅਦਾਰਾ ਬਚਣਾ ਬਹੁਤ ਜ਼ਰੂਰੀ ਹੈ। ਜਿਵੇਂ ਇੱਥੇ ਇੱਕ ਚੀਜ਼ ਚੱਲ ਰਹੀ ਹੈ ਕਿ ਸੀਨੇਟ ਦੇ ਇਲੈਕਸ਼ਨ ਨਾ ਕਰਵਾ ਕੇ ਉਹਨਾਂ ਨੂੰ ਸਟੂਡੈਂਟਾਂ ਨੂੰ ਡਿਸੀਜਨ ਮੇਕਿੰਗ 'ਚ ਕੱਢਿਆ ਜਾ ਰਿਹਾ ਹੈ, ਤੇ ਇਹ ਚੀਜ਼ ਹੈ ਸਾਡੀ, ਜਿਵੇਂ ਸਾਨੂੰ MSP ਨਾ ਦੇ ਕੇ ਕਿਸਾਨੀ ਮਜ਼ਦੂਰ ਆ ਜਿਹੜਾ ਉਹ ਬਰਬਾਦ ਹੋਊਗਾ, ਜਿਹੜੀ ਹਰਿਆਣੇ ਪੰਜਾਬ ਵਾਲੀ ਇਕੋਨਮੀ ਉਹ ਖਰ ਬਰਬਾਦ ਹੋ ਜਾਣੀ ਹੈ, ਐਵੇਂ ਹੀ ਸਾਨੂੰ ਡਿਸੀਜਨ ਮੇਕਿੰਗ 'ਚੋਂ ਬਾਹਰ ਕੱਢਿਆ ਜਾ ਰਿਹਾ ਹੈ ਕਿਸਾਨੀ ਦੇ ਵਿੱਚੋਂ।
ਹੂੰ ਹੂੰ
ਪਰ ਇਹ ਸਾਰੇ ਇਸ ਚੀਜ਼ ਨੂੰ ਜਾਣਦੇ ਆ ਕਿ ਇਹ ਜੰਗ ਹੈ, ਜਿਵੇਂ ਪੰਜਾਬ ਦੇ ਜੰਮੇ ਨੂੰ ਨਿੱਤ ਮੁਹਿੰਮਾਂ, ਉਹੀ ਗੱਲ ਹੈ ਵੀ ਇਹ ਇਹ ਪੰਜਾਬ ਦੇ ਜੰਮੇ ਨੇ, ਇਹ ਆਪਦੇ ਬਜ਼ੁਰਗਾਂ ਤੇ, ਆਪਦੇ ਨੌਜਵਾਨਾਂ ਤੇ ਜਾਂ ਆਪਦੇ ਸਾਥੀਆਂ ਦੇ ਉੱਤੇ ਤਸ਼ੱਦਦ ਹੋਣਾ ਨਹੀਂ ਬਰਦਾਸ਼ਤ ਕਰ ਸਕਦੇ।
ਹੂੰ
ਉਸੇ ਦੇ ਵਿੱਚ ਹੀ ਅੱਜ ਇਹਨਾਂ ਨੇ ਸੋਲੀਡੈਰਿਟੀ ਵਜੋਂ ਇਹ ਮਾਰਚ ਕੱਢਿਆ ਤੇ ਅਸੀਂ ਧੰਨਵਾਦ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਸਾਰੇ ਹੀ ਕਲਕਾ ਕਲਾਕਾਰ ਵੀਰਾਂ ਦਾ ਜਿਨ੍ਹਾਂ ਨੇ ਸਾਡੀ ਆਵਾਜ਼ ਚੱਕੀ ਹੈ। ਤੇ ਹੁਣ ਅਸੀਂ ਬੇਨਤੀ ਕਰਦੇ ਹਾਂ ਜਿੰਨੇ ਵੀ ਸਾਡੇ ਪੰਜਾਬ ਦੇ ਬੁੱਧੀਜੀਵੀ ਨੇ ਉਹ ਏਕੇ ਵੱਲ ਵਧਣ।
ਹੂੰ
ਪੂਰੇ ਦੇਸ਼ ਦੇ ਕਿਸਾਨ ਇਕੱਠੇ ਹੋ ਚੁੱਕੇ ਨੇ। ਅਸੀਂ ਅੱਜ ਹਰਿਆਣੇ ਦੇ ਵਿੱਚੋਂ ਵੱਡੇ ਕਿਸਾਨ ਟਰੈਕਟਰ ਮਾਰਚ ਕਰਕੇ ਇਸ ਦਾ ਏਕੇ ਦਾ ਅਸੀਂ ਸੰਦੇਸ਼ ਦਿੱਤਾ ਹੈ। ਤੇ ਹੁਣ ਗੱਲਾਂ ਇਹ ਨਹੀਂ ਹੈਗੀਆਂ ਕਿ ਉਹ ਕੀ ਬੋਲਦਾ ਹੈ, ਉਹ ਕੀ ਬੋਲਦੇ ਨੇ, ਆਪਾਂ ਨੂੰ ਸਾਰਿਆਂ ਨੂੰ ਇੱਕ ਮੁੱਠ ਹੋ ਕੇ, ਕਿਉਂਕਿ ਦੁਸ਼ਮਣ ਬਹੁਤ ਵੱਡਾ ਹੈ, ਦੁਸ਼ਮਣ ਦੀ ਤਾਕਤ ਬਹੁਤ ਵੱਡੀ ਆ, ਆਪਾਂ ਬਹੁਤ ਛੋਟੇ ਹਾਂ ਇਸ ਗੱਲ 'ਚ।
ਹੂੰ
ਆਪਾਂ ਨੂੰ ਵੱਡੀਆਂ ਤਾਕਤਾਂ ਵਾਂਗੂ ਇਕੱਠੇ ਹੋ ਕੇ ਇੱਕ ਹਮਲਾ ਮਾਰਨ ਦੀ ਜ਼ਰੂਰਤ ਹੈ।
ਪਰ ਇਹਦੇ 'ਚ ਜੇ ਦੇਖੀਏ ਕਿ ਕੱਲ੍ਹ ਦਾ ਵੀ ਲਗਾਤਾਰ, ਹਾਲਾਂਕਿ ਪੰਧੇਰ ਹੋਣਾਂ ਨੇ ਵੀ ਸਵੇਰੇ ਨਾਰਾਜ਼ਗੀ ਜਤਾਈ ਇਸ ਚੀਜ਼ ਨੂੰ ਲੈ ਕੇ ਕਿ ਕਹਿੰਦੇ ਜਿਹੋ ਜਿਹੀ ਮੀਡੀਆ 'ਚ ਖਬਰਾਂ ਆ ਰਹੀਆਂ ਨੇਗੀਆਂ ਆਪਸੀ ਕਿਸਾਨ ਜਥੇਬੰਦੀਆਂ ਨੂੰ ਲੈ ਕੇ, ਉਹ ਲੱਗਦਾ ਵੀ ਇਹ ਕਿਉਂ ਆਖਰ ਇਸ ਸਮੇਂ ਦੇ ਦੌਰਾਨ ਕਿਉਂ ਸਾਹਮਣੇ ਚੀਜ਼ਾਂ ਆ ਰਹੀਆਂ ਨੇ?
ਅਸਲ 'ਚ ਪਤਾ ਨਹੀਂ ਹੈਗਾ, ਇੱਕ ਨਾ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਕਿ ਮੰਗਾਂ ਦੇ ਉੱਪਰ ਗੱਲ ਨਾ ਹੋ ਕੇ ਏਕੇ ਵਾਲੀਆਂ ਗੱਲਾਂ ਨੂੰ ਵੱਧ ਪ੍ਰਫੁੱਲਿਤ ਕੀਤਾ ਜਾ ਰਿਹਾ ਹੈ।
ਹੂੰ
ਤੇ ਇਹ ਨਾ ਐਵੇਂ ਐਵੇਂ ਕੁਝ ਮਤਲਬ ਕਿ ਪੰਜਾਬ ਦੇ ਵਿੱਚ ਕੁਝ ਜਿਹੜੇ ਚੈਨਲ ਸੀਗੇ, ਮਤਲਬ ਕਿ ਜਿਹੜੇ ਜਿਹੜੇ ਕਿਸਾਨੀ ਅੰਦੋਲਨ ਵੇਲੇ ਬਣੇ ਸੀਗੇ, ਅਸੀਂ ਦੇਖਦੇ ਹਾਂ ਵੀ ਜਿਨ੍ਹਾਂ ਦੀ ਹੋਂਦ ਕਿਸਾਨੀ ਅੰਦੋਲਨ ਵੇਲੇ ਹੋ ਗਈ ਸੀਗੀ, ਉਹ ਮੰਗਾਂ ਦੇ ਉੱਪਰ ਡਿਬੇਟ ਨਾ ਕਰਾ ਕੇ ਜਾਂ ਬੀਜੇਪੀ ਦੇ ਐਮਐਲਏ ਮੰਤਰੀਆਂ ਨੂੰ ਘਿਰਾਵ ਨਾ ਕਰਾ ਕੇ ਜਾਂ ਆਮ ਆਦਮੀ ਪਾਰਟੀ ਦੀ ਜਵਾਬਦੇਹੀ ਨਾ ਲੈ ਕੇ ਇਹਨਾਂ ਗੱਲਾਂ ਦੇ ਉੱਪਰ ਹੀ ਫੋਕਸ ਕਿਉਂ ਕਰ ਰਹੀ ਹੈ ਕਿ ਤਾਂ ਕਿ ਲੋਕ ਨਾ ਜੁੜਨ?
ਹੂੰ ਹੂੰ
ਉਹਨਾਂ ਨੂੰ ਉਲਟਾ ਏਕੇ ਵੱਲ ਵਗ ਜਾਣਾ ਚਾਹੀਦਾ। ਮੈਂ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਵੀਰੋ, ਪੰਜਾਬ ਦੇ ਹੱਕ 'ਚ, ਪੰਜਾਬ ਦੀ ਕਿਸਾਨੀ 'ਚ ਭੁਗਤੋ। ਇਹ ਰੋਲਾ ਹੈਗਾ ਜਿੰਨਾ ਬਾਈ ਇਹ ਸ਼ੰਭੂ ਬਾਰਡਰ ਤੋਂ ਇੱਧਰ ਇੱਧਰ ਹੈਗਾ, ਤੁਸੀਂ ਉੱਧਰ ਜਾਓ, ਇਹ ਐਸ ਕੇ ਐਮ ਸਾਰਾ ਇਕਜੁੱਟ ਮਿਲਦਾ। ਉਹ ਕਹਿੰਦੇ ਵੀ ਇਹ ਇਕੱਠੇ ਲੜੇ ਸੀਗੇ, ਇਕੱਠੇ ਹੈਗੇ ਨੇ।
ਹੂੰ
ਅਗਵਾਈ ਜਦੋਂ ਦੇਸ਼ ਦੀ ਜੰਗ ਦੀ ਅਗਵਾਈ, ਮਤਲਬ ਕਿ ਆਜ਼ਾਦੀ ਦੀ ਲੜ ਅਗਵਾਈ ਪੰਜਾਬ ਨੇ ਕੀਤੀ, ਚਾਹੇ ਉਹ ਮੁਗਲਾਂ ਤੋਂ ਲੜਨ ਦੀ ਗੱਲ ਕੀਤੀ ਹੋਵੇ ਪੰਜਾਬ ਨੇ ਕੀਤੀ, ਚਾਹੇ ਉਹ ਸਿਕੰਦਰ ਆਇਆ ਉਹ ਉਹ ਪੰਜਾਬ ਨੇ ਕੀਤਾ, ਤੇ ਹੁਣ ਵੀ ਪੰਜਾਬ ਲੜੂਗਾ।
ਹੂੰ
ਗੱਲ ਤਾਂ ਇਹੀ ਹੈ ਨਾ ਵੀ ਇਹ ਇਹ ਗੱਲ ਉਸ ਉਸ ਚੀਜ਼ ਨੂੰ ਛੱਡ ਕੇ ਯਾਰ ਆਪਾਂ ਨੂੰ ਸੁਹਿਰਦ ਹੋ ਕੇ ਆਪਣੇ ਮਨਾਂ ਨੂੰ ਵੱਡਾ ਕਰਦੇ ਹੋਏ ਪਿਛਲੀਆਂ ਗੱਲਾਂ ਨੂੰ ਛੱਡੋ, ਤੁਸੀਂ ਲੋਕਾਂ ਦੇ ਪੂਰੇ ਦੇਸ਼ ਦੀ ਲੜਾਈ ਨੂੰ ਦੇਖੋ।
ਹੂੰ
ਜੇ ਕਿਤੇ ਇਹ ਅੰਦੋਲਨ ਦੇ ਵਿੱਚ ਘਾਟ ਵਾਧ ਹੋ ਗਈ ਤਾਂ ਇਹ ਨਾ ਮੰਨਿਓ ਵੀ ਇਹ ਇਹ ਇਕੱਲੀ ਪਿੱਠ ਮਤਲਬ ਕਿ ਪੰਜਾਬ ਦੀ ਇਤਿਹਾਸ ਤੇ ਵੀ ਇੱਕ ਕਾਲਾ ਧੱਬਾ ਲੱਗ ਜੂਗਾ, ਐਵੇਂ ਨਾ ਕਰੋ।
ਹੂੰ ਪਰ ਇਹਦੇ 'ਚ ਜੇ ਦੇਖੀਏ ਜਿਸ ਤਰ੍ਹਾਂ ਦੇ ਨਾਲ ਵੀਰ ਜੀ, ਜਿਵੇਂ ਹੁਣ ਚਲੋ ਇਹ ਜਿਵੇਂ ਨੌਜਵਾਨ ਆਏ ਨੇ, ਬਹੁਤ ਥਾਂ 'ਤੇ ਦੇਖਦੇ ਹਾਂ ਵੀ ਹੌਲੀ ਹੌਲੀ ਉਹੀ ਪਿਛਲੀ ਵਾਰ ਵਾਂਗੂ ਹੋ ਸਕਦਾ ਕੋਈ ਚੌਰਾਹੇ 'ਤੇ ਖੜ੍ਹਾ ਹੋਵੇ, ਉਹਦਾ ਵੀ ਓਡਾ ਹੀ ਸਹਾਰਾ ਜਿੱਡਾ ਜਿੱਡੀ ਵੱਡੇ ਗਿਣਤੀ 'ਚ ਲੋਕ ਹੋਣ, ਚਾਹੇ ਇਕੱਲਾ ਬੰਦਾ ਹੋਵੇ, ਯਾਨੀ ਕਿ ਲੋਕ ਘਰੋਂ ਨਿਕਲਣ ਲੱਗ ਗਏ।
ਹੂੰ ਹੂੰ
ਇਸੇ ਚੀਜ਼ਾਂ ਦੇ ਵਿੱਚ ਜੇ ਦੇਖੀਏ ਤਾਂ ਜਦੋਂ ਜਿਹੜੀ ਗੱਲ ਤੁਸੀਂ ਕਹੀ ਕਿ ਉਸ ਪਾਸੇ ਧਿਆਨ ਨਾ ਨਾ ਦੇ ਕੇ ਇਸ ਪਾਸੇ ਲੋੜ ਹੈ ਵੀ ਸਾਡੀ ਮੰਗ ਕੀ ਹੈ, ਅਸੀਂ ਕੇਂਦਰ ਦੇ ਨਾਲ ਮੱਥਾ ਲਾ ਰੱਖਿਆ। ਆਉਂਦੇ ਦਿਨਾਂ ਦੇ ਵਿੱਚ ਦੁਬਾਰੇ ਇਹ ਚੀਜ਼ ਦਿਖੂਗੀ ਕਿ ਸਾਰੇ ਲੀਡਰ ਬੈਠੇ ਨੇ ਇੱਕ ਥਾਂ ਤੇ, ਤੇ ਕਿਉਂਕਿ ਡੱਲੇਵਾਲ ਦੀ ਸਿਹਤ ਇੱਕ ਇੱਕ ਕਹਿਣਾ ਵੈਸੇ ਵੀ ਜੀ ਉਹ ਇੰਨੇ ਦਿਨ ਦੇ ਭੁੱਖ ਹੜਤਾਲ ਤੇ ਨੇ, ਇੱਕ ਸੱਚੀ ਉਹਨਾਂ ਦੀ ਸਿਹਤ ਇੰਨੀ ਨਾਜ਼ੁਕ ਹੋਣੀ ਵੀ ਕਿਸੇ ਵੀ ਪਲ ਕੁਛ ਵੀ ਬਣ ਸਕਦਾ ਹੈ।
ਦੇਖੋ, ਉਹਨਾਂ ਦੇ ਹਾਲਾਤ ਤਾਂ ਅੱਜ ਵੀ ਇਹੋ ਜਿਹੇ ਨੇ ਵੀ ਕਿਉਂਕਿ ਉਹਨਾਂ ਦਾ ਕ੍ਰੈਟਿਨ ਲੈਵਲ ਬਹੁਤ ਵੱਧ ਚੁੱਕਿਆ ਹੈ, ਲੀਵਰ ਦੇ ਵਿੱਚ ਫੰਕਸ਼ਨ ਆ ਚੁੱਕਿਆ ਹੈ, ਕਿਡਨੀਆਂ ਦੇ ਵਿੱਚ, ਫੇਫੜਿਆਂ ਦੇ ਵਿੱਚ, ਉਹਨਾਂ ਦੀ ਬਾਡੀ ਜਿਹੜੀ ਸਲੋ ਰਿਐਕਟ ਕਰਦੀ ਹੈ।
ਹੂੰ
ਉਹਨਾਂ ਨੂੰ ਤਾਂ ਕਦੇ ਵੀ ਹੋ ਸਕਦਾ, ਉਹ ਤਾਂ ਸਾਇਲੈਂਟਲੀ ਜਾਣਗੇ, ਹੁਣ ਪਤਾ ਵੀ ਨਹੀਂ ਲੱਗੂਗਾ। ਪਰ ਉਹ ਤੋਂ ਬਿਨਾਂ ਜਿਹੜੀ ਗੱਲ ਹੈਗੀ ਹੈ, ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਆਪਾਂ ਜਿਵੇਂ ਸਾਰੀਆਂ ਚੀਜ਼ਾਂ ਨੂੰ ਵੇਖਦੇ ਹਾਂ ਵੀ ਯਾਰ ਉਹ ਉਹ ਉਸ ਟਾਈਮ ਤੱਕ ਨਾ ਜਾਵੇ, ਉਸ ਸਥਿਤੀ ਵੱਲ ਨਾ ਜਾਵੇ, ਆਪਾਂ ਨੂੰ ਸਾਰਿਆਂ ਨੂੰ ਇਕੱਠਾ ਹੋ ਕੇ ਸਰਕਾਰ ਦੀ ਜਿਹੜੀ ਕਰੂਰਤਾ ਹੈ, ਜਿਹੜੀ ਉਹਨਾਂ ਨੇ ਤਾਨਾਸ਼ਾਹ ਰਵੱਈਆ ਅਪਣਾਇਆ ਹੋਇਆ, ਉਹਨੂੰ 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 ਸੰਨ ਮਾਰਨ ਵਾਸਤੇ ਸੋਚੀਏ।
ਹੂੰ ਹੂੰ
ਇਹ ਗੱਲ ਹੈਗੀ ਹੈ, ਮੈਂ ਤਾਂ ਇੰਨੀ ਕੁ ਗੱਲ ਵੀ ਮੰਨਦਾ ਵੀ ਤੁਸੀਂ ਤਾਂ ਕਹਿੰਦੇ ਵੀ ਝੰਡਾ ਲੈ ਕੇ ਖੜਨਾ, ਸਾਡੀ ਤਾਂ ਕੋਈ ਪੋਸਟ ਵੀ ਸ਼ੇਅਰ ਕਰੇ ਮੈਂ ਉਹ ਵੀ ਇੱਕ ਸਹਿਯੋਗ ਮੰਨਦਾ, ਵੀ ਕੋਈ ਕਿਸੇ ਨੇ ਲਾਈਕ ਵੀ ਕੀਤਾ ਉਹ ਵੀ ਇੱਕ ਸਹਿਯੋਗ ਹੈ।
ਹੂੰ
ਕਿਉਂਕਿ ਕੁਝ ਬੰਦੇ ਇਹੋ ਜਿਹੇ ਹੁੰਦੇ ਨੇ, ਮੈਂ ਇਹੋ ਜਿਹੇ ਹਜ਼ਾਰਾਂ ਬੰਦੇ ਨੂੰ ਜਾਣਦਾ ਵੀ ਜਿਨ੍ਹਾਂ ਕੋਲ FACEBOOK ਜਾਂ ਫੋਨ ਵੀ ਨਹੀਂ ਹੈਗੇ ਡਿਜੀਟਲ, ਉਹ ਪਿੰਡਾਂ ਦੇ ਵਿੱਚ ਦੁੱਧ ਇਕੱਠਾ ਕਰਦੇ ਨੇ, ਉਹ ਉਗਰਾਹੀ ਇਕੱਠੀ ਕਰਦੇ ਨੇ, ਉਹ ਰਾਸ਼ਨ ਇਕੱਠਾ ਕਰਦੇ ਨੇ, ਉਹ ਲੰਗਰ ਲੈ ਕੇ ਆਉਂਦੇ ਨੇ, ਉਹ ਉਹ ਲੋਕਾਂ ਦੇ ਲਈ ਉਹ ਉਹੀ ਮੋਮੈਂਟਮ ਅੱਜ ਫੇਰ ਬਣ ਰਿਹਾ ਹੈ।
ਹੂੰ ਹੂੰ
ਹੁਣ ਆਉਣੇ ਵਾਲੇ ਟਾਈਮ ਦੇ ਵਿੱਚ ਜਿੰਨਾ ਜਿਹਦੇ ਕੋਲ ਟਾਈਮ ਹੈ, ਮਤਲਬ ਕਿ ਕੋਈ ਇੱਕ ਘੰਟਾ ਇੱਥੇ ਖੜਾ ਹੋ ਸਕਦਾ ਚੌਂਤੀ ਚੌਂਕ ਤੇ, ਕੋਈ ਮਟਕਾ ਚੌਂਕ ਦੇ ਉੱਪਰ ਖੜਾ ਹੋ ਸਕਦਾ, ਉਹ ਚੀਜ਼ਾਂ ਸਾਰੀਆਂ ਦਿਖਣੀਆਂ, ਉਹਨਾਂ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਵੀ ਹੈਗੀ।
ਹੂੰ
ਤੇ ਇਸ ਸਮੇਂ ਜੇ ਆਪਾਂ ਕਿਤੇ ਹੁੰਝ ਗਏ ਫਿਰ ਆਪਣੇ ਕੋਲ ਵੇਲਾ ਹੱਥ ਨਹੀਂ ਆਉਣਾ।
ਹੂੰ
ਇਹ ਇਹ ਗੱਲ ਇਹ ਗੱਲ ਸਮਝਣੀ ਪਊਗੀ। ਅੱਜ ਤੁਹਾਨੂੰ ਸਾਰਿਆਂ ਨੂੰ ਇੱਕ ਮਤਲਬ ਕਿ ਤੁਸੀਂ ਆਹ ਗੱਲ ਪੁੱਛ ਲਓ ਵੀ ਜਿਹੜਾ ਸ਼ਹਿਰੀ ਹੈਗਾ, ਮਤਲਬ ਕਿ ਸ਼ਹਿਰੀ ਵਰਗ ਹੈ, ਜਿਹੜਾ ਐਲੀਟ ਕਲਾਸ ਹੈ, ਜਿਹੜਾ ਸੁਸਾਇਟੀਆਂ ਦੇ ਵਿੱਚ ਰਹਿੰਦਾ, ਉਹ ਆਪਣੇ ਐਂ ਪੁੱਛ ਲਿਆ ਆਪਣੇ ਬਾਪੂ ਨੂੰ ਵੀ ਯਾਰ ਵੀ ਸਾਡੇ ਦਾਦਾ ਜੀ ਕੀ ਕਰਦੇ ਸੀਗੇ, ਉਹ ਸਾਰੇ ਕਹਿਣਗੇ ਯਾਰ ਖੇਤੀ ਕਰਦੇ ਸੀ, ਕਿਉਂਕਿ ਸਾਡੀ ਰੂਟਸ ਉਹੀ ਨੇ।
ਹੂੰ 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 ਹੂੰ
ਅਸੀਂ ਸਾਰੇ ਪਿੰਡੋਂ ਉੱਠ ਕੇ ਆਏ ਹਾਂ, ਆਪਾਂ ਕਿਸਾਨੀ ਮਜ਼ਦੂਰੀ ਦੇ ਘਰਾਂ ਦੇ ਵਿੱਚੋਂ ਹੀ ਉੱਠ ਕੇ ਆਏ ਹਾਂ।
ਕਿਹਾ ਜਾ ਸਕਦਾ ਕਿ ਜਿਵੇਂ ਲਗਾਤਾਰ ਜੇ ਦੇਖੀਏ ਤਾਂ ਜਿਵੇਂ ਕਹਿੰਦੇ ਹੁੰਦੇ ਨੇ ਹੌਲੀ ਹੌਲੀ ਕਾਫਲਾ ਵੱਧਦਾ ਹੁੰਦਾ ਤੇ ਉਹ ਚੀਜ਼ ਦਿਖਣ ਲੱਗ ਗਈ ਆ। ਪਰ ਦੂਜੇ ਪਾਸੇ ਗੱਲ ਇਹ ਹੈ ਵੀ ਡੱਲੇਵਾਲ ਦੀ ਸਿਹਤ ਬਹੁਤ ਨਾਜ਼ੁਕ ਬਣੀ ਹੋਈ ਹੈ। ਵਾਰੀ-ਵਾਰੀ ਇਸ ਗੱਲ ਦੀ ਤਾਂ ਜ਼ਿਆਦਾ ਜੇ ਕਹੀਏ ਕਿ ਸ਼ਬਦਾਂ ਨੂੰ ਸਾਹਮਣੇ ਰੱਖਦੇ ਆ, ਕਿਉਂਕਿ ਸੱਚੀਓ ਹਾਲਾਤ ਇਹ ਨੇ ਵੀ ਜੇਕਰ ਡੱਲੇਵਾਲ ਨੂੰ ਕੁਝ ਹੋ ਜਾਂਦਾ ਤਾਂ ਆਖਰ ਬਣੂਗਾ ਕੀ। ਇਸੇ ਚੀਜ਼ ਨੂੰ ਲੈ ਕੇ ਕਿਸਾਨ ਆਗੂ ਵੀ, ਕਿਸਾਨ ਜਿਹੜੇ ਸਾਥੀ ਨੇ ਉਹ ਵੀ ਚਿੰਤਤ ਨੇ। ਪਰ ਦੂਜੇ ਪਾਸੇ ਜੇ ਕਹੀਏ ਕਿ ਜਿਹੜੀਆਂ ਲਗਾਤਾਰ ਗੱਲ ਆਉਂਦੀ ਹੈ ਵੀ ਕਿਹੜੇ ਲੀਡਰ ਕਿਹੜੇ ਬਾਰੇ ਕੀ ਬੋਲ ਰਿਹਾ, ਉਹਦੇ ਵਿੱਚ ਹੋ ਸਕਦਾ ਵੀ ਕੁਝ ਸਮੇਂ ਲਈ ਤਾਂ ਚਟਕਾਰੇ ਲਏ ਜਾ ਸਕਣ, ਪਰ ਗੱਲ ਇਹ ਹੈ ਵੀ ਕਿਸਾਨ ਆਗੂ ਇਹ ਗੱਲ ਮੰਨਦੇ ਨੇ ਵੀ ਅਸੀਂ ਜਦੋਂ ਇਸ ਤਰ੍ਹਾਂ ਦਾ ਕੋਈ ਵਕਤ ਆਉਂਦਾ ਹੈ ਤਾਂ ਅਸੀਂ ਸਾਰੇ ਇੱਕ ਹਾਂ। ਇਹ ਸਿਰਫ ਇੱਕ ਪਰਸੈਪਸ਼ਨ ਹੋ ਸਕਦੀ ਆ, ਪਰ ਇਹ ਐਕਚੁਅਲ ਦੇ ਵਿੱਚ ਜੇ ਜਾ ਕੇ ਸਿਚੁਏਸ਼ਨ ਅੱਜ ਤੁਸੀਂ ਦੇਖੋ, ਕਹਿੰਦੇ ਅਸੀਂ ਸਾਰੇ ਇੱਕ ਹੋ ਕੇ ਲੜ ਰਹੇ ਹਾਂ। ਤੇ ਇਸੇ ਕਰਕੇ ਸਾਨੂੰ ਲੱਗਦਾ ਕਿਉਂਕਿ ਇੱਥੇ ਗੱਲ ਸਿਰਫ ਇੱਕ ਡੱਲੇਵਾਲ ਜਾਂ ਇੱਕ ਕਿਸਾਨ ਦੀ ਨਹੀਂ, ਬਲਕਿ ਇੱਥੇ ਸਾਰੇ ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਕਿਸਾਨਾਂ ਦੇ ਨਾਲ ਨਾਲ ਦੇਸ਼ ਦੇ ਕਿਸਾਨ ਦੀ ਵੀ ਹੈ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।